ਮੁਕੇਰੀਆਂ ਦੇ ਕਸਬਾ ਹਾਜੀਪੁਰ ਚ ਬਸ ਸਟੈਂਡ ਦੇ ਨਜ਼ਦੀਕ ਸਤਸੰਗ ਸੁਣ ਕੇ ਘਰ ਵਾਪਸ ਆ ਰਹੀ ਇੱਕ ਮਹਿਲਾ ਦੀ ਟਿੱਪਰ ਹੇਠਾਂ ਜਾਣ ਕੰਨ ਮੌਤ ਹੋ ਗਈ ਜਾਣਕਾਰੀ ਅਨੁਸਾਰ ਮ੍ਰਿਤਕ ਔਰਤ ਦੀ ਪਛਾਣ ਰੇਖਾ ਰਾਣੀ ਪਤਨੀ ਜਗਮਉਨ ਸਿੰਘ ਵਜੋਂ ਹੋਈ ਹੈ ਜੋ ਕਿ ਪਿੰਡ ਟਾਡੇ ਕਟਵਾਲ ਦੇ ਰਹਿਣ ਵਾਲੇ ਸਨ ਰੇਖਾ ਸਵੇਦ ਦਾ ਸਤਸੰਗ ਸੁਣਨ ਲਈ ਆਪਣੇ ਘਰ ਤੋਂ ਸਤਸੰਗ ਭਵਨ ਹਾਜੀਪੁਰ ਗਈ ਹੋਈ ਸੀ ਪਰ ਵਾਪਸ ਆਉਂਦੇ ਸਮੇਂ ਹਾਜੀਪੁਰ ਦੇ ਬੱਸ ਸਟੈਂਡ ਨੇੜੇ ਪਿੱਛੇ ਤੋਂ ਆ ਰਿਹਾ ਇੱਕ ਟਿਪਰ ਨੇ ਰੇਖਾ ਰਾਣੀ ਨੂੰ ਟੱਕਰ ਮਾਰ ਦਿੱਤੀ ਜਿਸ ਕੰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹਾਜੀਪੁਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰੇਖਾ ਰਾਣੀ ਦੀ ਲਾਸ਼ ਨੂੰ ਸਿਵਲ ਹਸਪੀਟਲ ਹਾਜੀਪੁਰ ਦੇ ਮੁਰਦਾ ਖਰਚੇ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਿੱਛੋਂ ਬਾਈਕ ਆ ਰਹੀ ਸੀ ਤੇ ਉਧਰੋਂ ਆਇਆ ਪਿੱਛੋਂ ਟਿਪਰ ਆਇਆ ਟਿਪਰ ਕੋੜਿਆ ਅੰਦਾਜ਼ਾ ਜੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਵੀ ਸਾਈਡ ਲੱਗੀ ਬਾਹ ਤੇ ਬਾਹ ਦੇ ਲੱਗੇ ਆ ਕੇ ਬਾਹ ਵੱਜੀ ਤੇ ਨਾਲ ਹੀ ਬਾਈਕ ਚਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਉਰਲੀ ਛੱਡੇ ਗਿਆ ਜਿਹੜਾ ਨਹੀਂ ਪਰਲੀ ਛੱਡੇ ਗਿਆ ਪ੍ਰੋਟੈਕਟ ਉੱਪਰ ਦੇ ਬੁਲਾਉਣ ਮੌਤ ਹੋ ਗਈ ਮੌਤ ਹੋ ਗਈ ਇਹ ਤੁਹਾਡਿਆਂ ਦੇ ਪਤਾ ਲੱਗਾ ਹੈ ਕਿ ਇਹ ਤੁਹਾਡਿਆਂ ਦੇ ਆ ਰੋਹਾ ਸੋਮੀ ਸੱਸਣ ਘਰ ਤੋਂ ਸੱਸਣ ਸੁਣ ਕੇ ਦੋਨੇ ਜੀ ਆ ਰਹੇ ਸੀਗੇ ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਹੈ ਲੋਕਾਂ ਤੋਂ ਕਿ ਆ ਕੇ ਉਹਨਾਂ ਨਾਲ ਕਿ ਪਿੱਛੋਂ ওভারਸਪੀਡ ਟਿਪਰ ਆਇਆ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਹੀ ਤਾਂ ਮੌਕੇ ਤੇ ਡੈਥ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੰਡ ਆ ਜਾਂ ਪਤਾ ਨਹੀਂ ਕੌਣ ਆ ਉਹਨਾਂ ਦੇ ਰਿਲੇਟਿਵ ਸਿਗੇ ਉਹ ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ ਮੈਂ ਐਸਐਸਜੀ ਗੁਰਵਿੰਦਰਜੀਤ ਸਿੰਘ ਠਾਣਾ ਹਾਜੀਪੁਰ ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬੱਸ ਸਟੈਂਡ ਹਾਜੀਪੁਰ ਤੇ ਇੱਕ ਐਕਸੀਡੈਂਟ ਹੋਇਆ ਹੈ ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਜਾ ਕੇ ਦੇਖਿਆ ਇਕ ਲੇਡੀ ਜੀ ਮੌਕੇ ਤੇ ਦੱਸੋ ਵੀ ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਅਫਰਿਕਸਿਡ ਐਕਸੀਡੈਂਟ ਹੋਇਆ ਹੈ ਇਹ ਦੋਹੇ ਪਤੀ ਪਤਨੀ ਰਾਰਾ ਸਵਾਮੀ ਸਾਤਸਨ ਬਾਬੇ ਦਾ ਬਿਆਸ ਦਾ ਸਾਤਸਨ ਸੋੜ ਕੇ ਆ ਰਹੇ ਆਪਣੇ ਪਿੰਡ ਘਾਡੇ ਘਟਵਾਲ ਨੂੰ ਜਾ ਰਹੇ ਸੀ ਬਸਟਾਂ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ ਹੈ ਰੇਖਾ ਰਾਣੀ ਜੀ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਹਦਾ ਪਤੀ ਜਿਹੜਾ ਜਗਮੋਹ ਸਿੰਘ ਉਹਦੇ ਸੱਟਾਂ ਲੱਗੀਆਂ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਬਾਕੀ ਅਗਨੀਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ ਤੇ ਜਿੱਦਾਂ ਵਿਗਿਆਨਕ ਹੋਏਗੀ